ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਤਾਜੀ ਸੂਈ ਤੁਹਾਨੂੰ ਬਾਹਰ ਦਿਖਾਉਣ ਲੱਗਾ, ਬਿਲਕੁਲ ਐਨ ਜਿਹੜੀ ਮਿੰਟ ਪੰਦਰਾਂ ਵੀ ਹੋਏ ਸੂਈ ਤੇ ਮਗਰ ਜਿਹੜਾ ਬੱਚਾ ਉਹ ਬੱਚੀ ਨੂੰ ਜਾਣੋ ਦਿੱਤਾ, ਜਰਸੀ ਨਸਲ ਦੀ ਨਾ। ਤੇ ਗਾਂ ਸੀ ਮਿੱਤਰੋ, ਕੋਲੇ ਆ ਕੇ ਦੇਖੋ, ਬੜੀ ਚੰਗੀ ਕੱਦ ਕਾਠ ਦੀ ਮਾਲਕਣ ਹੈ, ਬੜਾ ਜਿਹੜਾ ਚੰਗਾ ਥਾਣਾ ਬਾਣਾ ਲੱਗਿਆ ਬੜੇ ਗੈਪ ਦੇ ਵਿੱਚ ਤੇ ਚੰਗਾ ਮੁੱਠੀ ਵਾਲਾ ਜਿਹਾ ਥਾਣਾ, ਬਹੁਤ ਹੀ ਚੰਗੇ ਅੱਡਰ ਦੀ ਮਾਲਕਣ। ਤੇ ਬਾਕੀ ਇਹਦੀ ਪੂਰੀ ਡਿਟੇਲ ਆਪਾਂ ਮਾਲਕ ਤੋਂ ਸਾਂਝੀ ਕਰਾਵਾਂਗੇ ਤੁਹਾਡੇ ਨਾਲ। ਪਹਿਲਾਂ ਵੀਡੀਓ ਪੂਰੀ ਗੌਰ ਨਾਲ ਦੇਖਿਓ ਤੇ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤੇ ਬਾਕੀ ਬਾਈ ਨਾਲ ਕਰਦੇ ਹਾਂ ਗੱਲਬਾਤ ਵੀ ਕੀ ਕੀ ਡਿਟੇਲ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ, ਆਪਣਾ ਨਾਮ ਤੇ ਐਡਰੈਸ ਬੋਲ ਦਈਏ।
ਸਤਿ ਸ਼੍ਰੀ ਅਕਾਲ ਜੀ। ਨਾਮ ਮੇਰਾ ਵਿਜੇ ਆ ਵੀਰੇ, ਪਿੰਡ ਰਾਈ ਆ ਤੇ ਫੋਨ ਨੰਬਰ ਹੈਗਾ ਅਠਾਨਵੇਂ ਅੱਠ ਸੌ ਬਿਆਸੀ ਚੌਵੀ ਜ਼ੀਰੋ ਤੇਰਾਂ।
ਹਾਂਜੀ ਠੀਕ ਆ। ਤੇ ਅੱਜ ਆਪਾਂ ਫਿਲਹਾਲ ਇੱਕ ਗਾਂ ਦੀ ਵੀਡੀਓ ਸਾਂਝੀ ਕਰਨੀ ਆ,
ਹਾਂਜੀ ਹਾਂਜੀ ਵੀਰੇ, ਦੂਜੀਆਂ ਵਹਿੜਾਂ ਕੱਚੀਆਂ ਹਜੇ, ਵਹਿੜਾਂ ਉਹ ਆਪਾਂ ਠਹਿਰ ਕੇ ਵੇਚਾਂਗੇ ਹਜੇ।
ਜਿਹੜੀਆਂ ਆ ਦੋ ਇਧਰ ਬੈਠੀਆਂ ਕੱਚੀਆਂ।
ਹਾਂ, ਇੱਕ ਆ ਨਾਲ ਵਾਲੀ ਵਹਿੜ ਕੱਚੀ ਹੈ ਹਜੇ।
ਠੀਕ ਹੈ। ਤੇ ਇਹ ਜਿਹੜੀ ਵਹਿੜ ਆ ਗਈ, ਕਿੰਨਾ ਟਾਈਮ ਹੋ ਗਿਆ ਲਗਭਗ ਸੂਈ ਨੂੰ?
ਇਹਨੂੰ ਸੂਈ ਨੂੰ ਅੱਜ ਹੁਣ ਸਾਰੇ ਹਜੇ ਐ ਮੰਨ ਲਾ ਵੀ ਵੀਹ ਮਿੰਟਾਂ ਤੋਂ ਥੱਲੇ ਥੱਲੇ ਹੀ ਆ, ਵੀ ਪੰਦਰਾਂ ਕੁ ਮਿੰਟ ਹੋ ਗਏ ਜਾਣੀ ਕਿ ਸੂਈ ਨੂੰ।
ਪੰਦਰਾਂ ਵੀਹ ਕੁ ਮਿੰਟ ਹੀ ਹੋਏਗੇ, ਜੇਰ ਪੈਣੀ ਹਜੇ ਲਗਭਗ ਬਾਕੀ, ਤੇ ਮਗਰ ਬੱਚਾ ਬੱਚੀ ਹੈਗੀ ਨਾ?
ਹਾਂਜੀ, ਬੱਚੀ ਆ ਬਸ।
ਬੱਚੀ ਮਿੱਤਰ
ਜੇਰ ਤਾਂ ਇਹਦੀ ਪੈ ਜਾਣੀ ਜਦੋਂ ਨਾਲ ਦੀ ਨਾਲ ਬਹਿ ਗਈ ਨਾ, ਉਹਦੀ ਜੇਰ ਇਹਨੇ ਗਾਂ ਨੇ ਸੱਟ ਲੈਣੀ, ਕਿਉਂਕਿ ਪਾਣੀ ਪੂਣੀ ਖੁੱਲਾ ਪੀਤਾ ਗਾਂ ਨੇ।
ਹਾਂ ਉਹਦੀ ਪੈ ਜਾਣੀ ਹੈਗੀ ਨਾ। ਥਾਂ ਤੁਹਾਨੂੰ ਬੜਾ ਚੰਗਾ ਲੱਗਿਆ ਵਾ ਨਾ।
ਥਣ ਤੁਹਾਨੂੰ ਬਹੁਤ ਵਧੀਆ ਇਹਨੇ।
ਕਿੰਨੇ ਕੁ ਦੁੱਧ ਦੀ ਮਾਲਕਣ ਲਗਭਗ ਜੀ?
ਦੁੱਧ ਇਹ ਲਗਭਗ ਐ ਮੰਨ ਲਾ ਵੀ ਯਾਰ ਪੱਚੀ ਕਿਲੋ ਦੁੱਧ ਆਰਾਮਦਾਰੀ ਨਾਲ ਦਊਗੀ, ਠੀਕ ਹੈ।
ਜਿਹੜਾ ਢਾਂਚਾ ਗਾ।
ਦੁੱਧ ਵੱਧ ਦਊਗੀ, ਆਪਾਂ ਪੱਚੀ ਕਹਿ ਕੇ ਵੇਚਾਂਗੇ, ਕਿਉਂਕਿ ਇਹਦਾ ਤਾਂ ਪੱਚੀ ਕਿਲੋ ਵੀ ਐ ਮੰਨ ਲਾ ਯਾਰ ਪੈਂਤੀ ਕਿਲੋ ਦੇ ਬਰਾਬਰ ਆ।
ਹੂੰ ਨਹੀਂ ਪੱਚੀ ਕਿਲੋ ਹਰ। ਹੂੰ ਇੱਥੋਂ ਮਿੱਤਰੋ ਆਰਡਰ ਚੈੱਕ ਕਰ ਲਓ, ਪੂਰਾ ਐ ਟਾਇਟ ਫਸਿਆ ਪਿਆ ਗਾ। ਲੈ ਕਢਾ ਗੇੜਾ ਫਿਰ, ਬੋਝ ਗਿਆ ਗੇੜਾ ਕਢਾ ਦਈਏ, ਫਿਰ ਧਾਰਾਂ ਧੁਰਾਂ ਮਾਰ ਕੇ ਤੁਹਾਨੂੰ ਦਿਖਾ ਦਿਆਂ ਮਿੱਤਰੋ। ਕੱਦ ਕਾਠ ਪੂਰੇ ਫੁੱਲ ਵੱਡੇ ਦੀ ਆ ਮਿੱਤਰੋ, ਕੋਈ ਛੋਟਾ ਹਟਾ ਨਾ ਸਮਝੋ ਵੀ ਕੀ ਛੋਟੀ ਹਾਈਟ ਦੀ ਹੋਣੀ ਵਹਿੜੇ, ਚੰਗੇ ਕੱਦ ਕਾਠ ਵਾਲੀ ਵੱਡੀ ਵਹਿੜ ਆ ਗਈ ਇਹ। ਤੇ ਲੈ ਚੱਲ ਲੰਬੀ, ਤਾਂ ਇੱਥੋਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਉਧਰ ਆਪਾਂ।
ਬੱਚੇ ਦਾ ਕਰਦੀ ਨਾ ਕਿਰਾਂ ਦਾ, ਬੱਚੇ ਤੇ ਜਾਊ ਫਿਰ ਨਾ, ਉੱਧਰ ਜਾਣਾ ਨਹੀਂ ਇਹਨੇ।
ਹੂੰ ਥੋੜਾ ਬੱਚੇ ਦਾ ਕਰੂਗੀ, ਇੱਧਰ ਲੰਬੇ ਲੋਟ ਤੋਰ ਲਓ ਉਧਰ ਨੂੰ। ਲੈ ਇੱਥੋਂ ਨਿਗਾਹ ਮਾਰ ਲਈ, ਥੋੜਾ ਬੱਚੇ ਦਾ ਵੱਧ ਕਰ ਜੇ ਨਾ ਕ੍ਰੋਸ ਨਾਲ।
ਹਾਂ, ਬੱਚੇ ਦਾ ਨਾ ਥੋੜਾ ਕੇਰਾਂ ਹਜੇ ਤਾਂ ਕੇਰਾਂ ਦਾ ਕਰੂਗੀ ਦਸ ਵੀਹ ਮਿੰਟ ਬੱਚੇ ਦਾ, ਜਦੋਂ ਗਾਂ ਦੀ ਜੇਰ ਜੂਰ ਪੈ ਗਈ ਉਦੋਂ ਬਾਅਦ ਬੱਚੇ ਦਾ।
ਬਾਕੀ ਆ ਗਈ ਥੋੜੀ ਕ੍ਰੋਸ 'ਚ। ਹਾਂ ਤੇ ਗਰਮੀ ਇਹਨੇ ਭੋਰਾ ਨਹੀਂ ਬਣਾਉਣੀ ਗੀ। ਹੂੰ ਲੈ ਐਂ ਕਰ, ਧਾਰਾ ਤੋਂ ਮਾਰ ਕੇ ਦਿਖਾ ਦਈਏ ਫਿਰ ਆਪਾਂ, ਧਾਰਾ ਮਾਰਦੀ ਧਾਰਾਂ।
ਹੈ ਜੀ। ਹਾਂ, ਧਾਰਾ ਮਾਰ ਕੇ ਦਿਖਾ ਦਨੇ
ਹੂੰ ਧਾਰਾ ਤੁਹਾਨੂੰ ਮਾਰ ਕੇ ਦਿਖਾ ਦੇਣਾ। ਸੂਆ ਕਿਹੜਾ ਹੋਊ ਵੀਰੇ ਦਾ?
ਉਰੇ ਆ ਉਧਰ।
ਸੂਆ ਕਿਹੜਾ ਹੋਊਗਾ?
ਸੂਆ ਦੂਜਾ ਵੀਰੇ,
ਸੂਆ ਦੂਜਾ। ਬਾ ਕਮਾਲ ਅੱਡਰ ਦਾ ਯਾਰ, ਪੂਰਾ ਫੁੱਲ ਮਾਲ ਜਿਵੇਂ ਕਹਿੰਦੇ ਪੰਡ ਜਿਹੜਾ ਹਵਾਨਾ ਗਾ।
ਇਹੋ ਜਿਹਾ ਲੇਵਾ ਘਰ ਘਰ ਨਹੀਂ ਲੱਗਦਾ ਗਾਂ ਨੂੰ, ਠੀਕ ਆ।
ਹਾਂ ਬਹੁਤ ਘੱਟ ਮਤਲਬ, ਬਿਲਕੁਲ ਬਿਲਕੁਲ ਨਾ ਚੰਗੀ ਹੈ ਵੈੜ ਕੁੱਲ ਮਿਲਾ ਕੇ।
ਇਥੋਂ ਮਾੜਾ ਨਿਆਣਾ ਲਿਆ ਚੱਕ ਕੇ।
ਤਾਂ ਨਿਆਣਾ ਲਿਆ ਬਈ, ਫਿਰ ਆਪਾਂ ਧਾਰਾਂ ਚੱਲਦੀ ਵੀਡੀਓ 'ਚ ਮਾਰ ਕੇ ਦਿਖਾ ਦਿੰਦੇ ਹੈਗੇ। ਤੇ ਇੱਥੋਂ ਤੁਸੀਂ ਮੂੰਹ ਨੂੰ ਦੇਖੋ ਵੀ ਡੇਢ ਦੋ ਗਿੱਠ ਦਾ ਮੂਹਰੇ ਜਿਹੜਾ ਹਵਾਨਾ ਗਾ ਨਾ, ਤੇ ਗੇਠਾਂ ਨੂੰ ਜਿਹੜਾ ਪਿੱਛੇ ਹਵਾਨਾ ਗਾ। ਤੇ ਬਾਕੀ ਇਹ ਸੂਈ ਨੂੰ ਪੰਦਰਾਂ ਵੀਹ ਮਿੰਟ ਹੋਏ ਅੱਗੇ, ਤੇ ਜੇਰ ਪਾਣੀ ਬਾਕੀ ਪਈ ਆ।
ਜੇਰ ਤਾਂ ਜੀ ਤਿਆਰ ਆ, ਬਸ ਪੈ ਬੈਠਣ ਦੀ ਦੇਰ ਆ ਵੀਰੇ।
ਹਾਂ ਜਦੋਂ ਬਹਿ ਗਈ ਬਸ ਘੰਟੇ ਦੇ ਗਲੇ ਜੇਰ ਦੀ ਪੈ ਜਾਣੀ ਹੈਗੀ। ਨਿਆਣਾ ਪਾ ਕੇ ਤੁਹਾਨੂੰ ਧਾਰਾਂ ਧੁਰਾਂ ਮਾਰ ਕੇ ਦਿਖਾਵਾਂਗੇ, ਤਾਂ ਕਿ ਕੋਈ ਭਰਾ ਨੇ ਦੂਰ ਦਰਾਡੇ ਤੋਂ ਉਹਨਾਂ ਦਾ ਬੈਠ ਤੇ ਤੁਹਾਨੂੰ ਕੋਈ ਦਿੱਕਤ ਨਾ ਲੱਗੇ ਬਾਅਦ ਚ ਨਾ। ਤੇ ਥਣ ਜਿਹੜੇ ਮਿੱਤਰੋ ਚਾਰ ਰਹਿਣਗੇ, ਵੱਖਰੀ ਫੋਟ ਸੰਗਣੀ ਗੀ। ਤੇ ਬਾਕੀ ਜਿਹੜੇ ਥਣ ਤੁਹਾਨੂੰ ਪਾਸ ਕਰਾਈ ਦਿੰਦੇ ਆਪਾਂ।
ਲੈ ਕਰ ਲਾ ਵੀ ਪਸਮਾਸ ਮਾਰ ਕੇ, ਐ ਕੋਈ ਦਿੱਕਤ ਵਾਲੀ ਗੱਲ ਨਹੀਂ ਨਾ ਹੈਗੀ ਨਾ, ਠੰਡੀ ਸੀ ਲਾ ਪੂਰੀ।
ਨਾ ਨਾ ਬਾਈ ਭੋਰਾ ਨਹੀਂ, ਚਾਹੇ ਦੋਨੇ ਪਾਸੇ ਬਹਿ ਬਹਿ ਕੇ ਚੋਈ ਜਾਵੇ ਯਾਰ ਅਗਲਾ।
ਹੂੰ ਬਾਕੀ ਖੈਰ ਗਰਮੀ ਦੇ ਵਿੱਚ ਵੀ ਪੱਚੀ ਛੱਬੀ ਕਿਲੋ ਤੋਂ ਆਰਾਮ ਨਾਲ ਕੱਢ ਦੂ ਬੈੜ, ਜਿਹੜਾ ਗਾਂ ਦਾ ਢਾਂਚਾ।
ਪੱਚੀ ਗਰਮੀ ਦੇ ਕਾਰਨ ਹੀ ਪੱਚੀ ਕਿਲੋ ਕਿਹਾ ਜੀ, ਕਿਤੇ ਸਿਆਲ ਚ ਹੁੰਦੀ ਗਾਂ ਆਪਾਂ ਬੱਤੀ ਤੇਤੀ ਕਿਲੋ ਦੁੱਧ ਦਾ ਦੇਣਾ ਸੀ ਨੇ।
ਹਾਂ ਬਿਲਕੁਲ ਬਿਲਕੁਲ। ਤੇ ਇੱਥੋਂ ਤੁਹਾਨੂੰ ਸਾਰੀ ਮਟਾਂਚ ਦੀ ਜਿਹੜੀ ਬਣਤਰ ਚੈੱਕ ਕਰਾ ਦਾਂ, ਇੱਥੋਂ ਨਿਗਾਹ ਮਾਰ ਲਿਓ, ਲੰਬਾਈ ਲੂਈ ਬੈੜ ਦੀ ਤੇ ਕੱਦ ਕਾਠ ਨਾ ਚੰਗੀ ਹੈ ਕੁੱਲ ਮਿਲਾ ਕੇ। ਤੇ ਬਾਕੀ ਬਾਈ ਦਾ ਜਿਹੜਾ ਸੰਪਰਕ ਨੰਬਰ ਹੈ ਅਠਾਨਵੇਂ ਅੱਠ ਬਿਆਸੀ ਚੌਵੀ ਜ਼ੀਰੋ ਤੇਰਾਂ ਸੰਪਰਕ ਨੰਬਰ ਹੈ, ਪਿੰਡ ਰਾਈਆ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ।
ਅਠਾਨਵੇਂ। ਪਾਣੀ ਲੈ ਕੇ ਨਹੀਂ ਆਇਆ ਲਿਆ ਨਾ।
ਲਿਆ ਪਾਣੀ ਭੱਜ ਕੇ ਭਰਾਵਾ। ਲੈ ਇੱਥੋਂ ਤੁਹਾਨੂੰ ਥਣਾਂ ਦੀ ਜਿਹੜੀ ਬਣਤਰ ਸਾਈਡ ਤੋਂ ਦਿਖਾ ਦਿੰਦੇ ਆਪਾਂ ਨਾ। ਲੈ ਮਾਰ ਕਰਾ ਧਾਰਾ ਵੀ ਰੱਬ ਦਾ ਨਾਮ ਲੈ ਕੇ। ਲੈ ਕਿੱਲੇ ਆਉਣਗੇ ਮੂਹਰੇ ਨਾ।
ਹੂੰ
ਲੈ ਪੂਰੀ ਵੀ ਕਹਿੰਦੇ ਗੰਨੇ ਵਰਗੀ ਕੁੱਤਿਆਂ ਪੱਟਣ ਵਾਲੀ ਧਾਰ ਆ ਗਈ, ਪੂਰੀ ਮੋਟੀ ਚਵਾਈ ਆ ਗਈ
ਲੈ ਰੇਤੇ 'ਚ ਵੀ ਖੜਕਾ ਕਰਦੀ ਰਹੇ ਚਵਾਈ ਹੈਂ।
ਜਮਾਂ ਨਾ, ਧਾਰ ਬਹੁਤ ਮੋਟੀ ਆ ਨਾ ਵੀਰੇ ਯਾਰ।
ਹਾਂ ਲੈ
ਹੂੰ ਇੱਥੋਂ ਤੈਨੂੰ ਮੈਂ ਮੂਹਰੇ ਥਣਾ ਚਵਾਈ ਖਾਣਾ, ਧਾਰ ਧੂਰ ਵਾਲੇ ਤਾਂ ਪੂਰੇ ਚਿੱਬ ਕੱਢੇ ਪਏ ਨਾ। ਹੂੰ ਗੰਨੇ ਵਰਗੀ ਧਾਰ ਆ ਜਮਾਂ।
ਲੈ
ਠੀਕ ਹੈ। ਤੇ ਰੇਟ ਰੂਟ ਫਿਰ ਇਹਦਾ ਹੁਣ ਕਿਵੇਂ ਕਰਨਾ ਅੱਜ ਆਪਾਂ?
ਰੇਟ ਵੀਰੇ ਆਪਾਂ ਫੋਨ ਤੇ ਹੀ ਕਰਾਂਗੇ ਇਹਦਾ।
ਠੀਕ ਆ, ਉਹਦੇ ਨਾਲ ਵੜਦਾ ਵਿੱਚ ਹੀ ਕਰਤਾ ਸੀਗਾ, ਤੇ ਅੱਜ ਆਪਾਂ ਜਿਹੜਾ ਬਾਈ ਕਹਿੰਦਾ ਵੀ ਰੇਟ ਜਿਹੜਾ ਫੋਨ ਤੇ ਕਰਨਾਗਾ।
ਹਾਂਜੀ ਵੀਰੇ ਫੋਨ ਤੇ ਕਰਾਂਗੇ। ਫਿਰ ਮੁੜ ਕੇ ਪਤਾ ਕੀ ਹੈ ਨਾ, ਮੁੱਲ ਲੈਣ ਵਾਲਾ ਬੰਦਾ ਇੱਕ ਅੱਧਾ ਹੁੰਦਾ, ਵਿੱਚ ਨਾ ਸਵਾਦ ਲੈਣ ਵਾਲੇ ਬਾਹਲੇ ਫੋਨ ਲਾਉਂਦੇ ਫਿਰ। ਠੀਕ ਹੈ, ਜਿਹੜੀ ਚੀਜ਼ ਦਾ ਇਹਨੂੰ ਪਤਾ ਉਹੀ ਬੰਦਾ ਫੋਨ ਲਾ ਕੇ ਗੱਲ ਕਰੂਗਾ ਵੀ ਹਾਂ ਮੈਂ ਗਾਂ ਲੈਣੀ ਹੈ ਇਹ।
ਹੂੰ ਉਹ ਫਿਰ
ਠੀਕ ਹੈ, ਕਿਉਂਕਿ ਇਹੋ ਜਿਹੀ ਗਾਂ ਵੀਰੇ ਘਰ ਘਰ ਤਾਂ ਹੈ ਹੀ ਨਹੀਂ।
ਬਿਲਕੁਲ ਬਿਲਕੁਲ ਨਾ। ਹੂੰ ਲੈ ਵੀ ਤੂੰ ਪਸਮਾ ਕਰ ਲੈ ਬੈਠ ਨੇ। ਅੱਜ ਤੁਹਾਨੂੰ ਦੁਬਾਰਾ ਦਿਖਾਣਾ ਬਹਿਣੀ ਸਾਈਡ ਤੋਂ ਨਾ, ਤੇ ਫੇਸ ਕੁਆਲਿਟੀ ਚੈੱਕ ਕਰ ਲਓ ਤੇ ਐਡਰੈਸ ਨੂੰ ਸਾਰਾ ਬੋਲਤਾ।
ਬੱਚੀ ਬਹੁਤ ਚੰਗੀ ਦਿੱਤੀ ਇਹਦੇ, ਬੱਚੀ ਦਾ ਕੰਨ ਕੁੰਨ ਦੇਖ, ਜਰਸੀ ਬੱਚੀ ਹੈ ਜਮਾਂ।
ਮਗਰੇ ਬੱਚੀ ਹੈਗੀ ਨਾ। ਹੂੰ ਇੱਕ ਨਾਲ ਇੱਕ ਫ੍ਰੀ ਵਾਲੀ ਗੱਲ ਆ ਗਈ ਵੀ ਇੱਕ ਖਰੀਦੋਗੇ ਤਾਂ ਇੱਕ ਨਾਲ ਫ੍ਰੀ ਮਿਲ ਜੂ, ਉਹੀ ਗੱਲ ਆ ਗਈ ਕਿ ਆ ਵੀ ਬੈਠ ਬੱਚੀ ਆ ਤੇ ਮਗਰੀ ਬੱਚੀ ਆ ਗਈ।
ਹਾਂ ਬੱਚੀ ਬਹੁਤ ਚੰਗੀ ਹੈ।
ਹੂੰ ਜਿਹੜੇ ਭਰਾ ਨੂੰ ਪਸੰਦ ਆਊਗੀ ਬਾਈ ਨੇ ਦਿੱਤੇ ਹੋਏ ਨੰਬਰ ਤੇ ਸੰਪਰਕ ਕਰ ਲੂਗਾ ਜੀ। ਧੰਨਵਾਦ।